ਭਗਤ ਬੇਣੀ ਜੀ ਮਹਾਰਾਜ ਅਸੁਨੀ ਰਹਿੰਦੇ ਸਨ ਤੇ ਪੂਨੇ ਦਾ ਜਿਹੜਾ ਵੱਡਾ ਰਾਜਾ ਆ, ਉਹਦੇ ਦਰਬਾਰ ਦੇ ਵਿੱਚ ਦੋ ਟਾਈਮ ਰੋਜ਼ਾਨਾ ਕਥਾ ਕਰਦੇ ਸਨ। ਭਗਤ ਬੇਣੀ ਜੀ ਮਹਾਰਾਜ ਰੋਜ਼ ਗ੍ਰੰਥ ਪੜ੍ਹਨੇ, ਕਿਤਾਬਾਂ ਪੜ੍ਹਨੀਆਂ। ਵੇਖੋ, ਅਧਿਐਨ ਤੇ ਕਰਨਾ ਹੀ ਪਏਗਾ ਬੋਲਣ ਵਾਸਤੇ। ਬੋਲਣ ਵਿੱਚ ਭਾਵਨਾ ਉਦੋਂ ਬਣਦੀ ਹੈ, ਅਸਰ ਉਦੋਂ ਹੁੰਦਾ ਜਦੋਂ ਕਿਸੇ ਦੇ ਕੋਲ ਨਿਤਨੇਮ ਹੋਵੇ, ਸੇਵਾ ਹੋਵੇ, ਫਿਰ ਸਾਹਮਣੇ ਵਾਲਾ ਉਹਦੇ ਪ੍ਰਭਾਵ ਨੂੰ ਕਬੂਲਦਾ ਹੈ। ਭਗਤ ਬੇਣੀ ਜੀ ਮਹਾਰਾਜ ਕਥਾ ਕਰਨੀ ਤੇ ਇੱਕ ਦਿਨ ਕਥਾ ਕਰਦਿਆਂ ਘਟਨਾ ਘਟੀ। ਹਿੰਦੂਇਜ਼ਮ ਦੇ ਵਿੱਚ ਨਾ ਇੱਕ ਕਹਾਣੀ ਆਉਂਦੀ ਹੈ ਮਿੱਥ ਦੀ, ਜਿਹੜੀ ਭਗਤ ਜੀ ਸੁਣਾਈ, ਉਹਨਾਂ ਗ੍ਰੰਥ ਚੋਂ ਪੜ੍ਹੀ। ਕਹਾਣੀ ਇਹ ਹੈ, ਆਪਾਂ ਇੱਕ ਖੇਤਾਂ ਦੇ ਵਿੱਚ ਜ਼ਿਮੀਂਦਾਰਾ ਕੰਮ ਕਰਦੇ ਹਾਂ, ਟਟੀਰੀ ਨੂੰ ਵੇਖਦੇ ਹਾਂ। ਟਟੀਰੀ ਪੰਛੀ ਜਿਹੜਾ ਆ ਨਾ, ਉਹ ਇੱਕ ਵੱਡਾ ਰਿਸ਼ੀ ਮੁਨੀ ਆ, ਉਸ ਮੁਨੀ ਦਾ ਨਾਂ ਆ ਅਗਸਤ ਮੁਨੀ। ਅਗਸਤ ਮੁਨੀ ਦੇ ਕੋਲ ਜਾ ਕੇ ਟਟੀਰੀ ਰੋਈ ਵੀ ਮੈਂ ਇੱਕ ਥਾਂ ਤੇ ਕੰਢੇ ਤੇ ਬਰੇਤੇ ਤੇ ਆਂਡੇ ਦਿੱਤੇ ਸਨ, ਸਮੁੰਦਰ ਦੀ ਛੱਲ ਆਈ ਤੇ ਉਹ ਪਾਣੀ ਰੋੜ੍ਹ ਕੇ ਲੈ ਗਿਆ, ਮੇਰੇ ਆਂਡੇ ਰੋੜ੍ਹ ਕੇ ਲੈ ਗਿਆ। ਔਰ ਉਹਦੇ 'ਚ ਲਿਖਿਆ ਵੀ ਅਗਸਤ ਮੁਨੀ ਨੂੰ ਗੁੱਸਾ ਆਇਆ, ਉਹਨਾਂ ਢਾਈ ਚੂਲੀਆਂ ਦੇ ਵਿੱਚ ਸਾਰਾ ਸਮੁੰਦਰ ਪੀ ਗਿਆ। ਇਹ ਮਿਥਿਹਾਸ ਦੀ ਗੱਲ ਆ, ਮਿਥਿਆ ਹੋਇਆ ਵੀ ਢਾਈ ਚੂਲੀਆਂ 'ਚ ਸਮੁੰਦਰ ਪੀ ਗਿਆ। ਭਗਤ ਜੀ ਨੇ ਬਾਬਾ ਬੇਣੀ ਜੀ ਮਹਾਰਾਜ ਕਥਾ ਕਰ ਦਿੱਤੀ। ਜਿੰਨੇ ਬੰਦੇ ਬੈਠੇ ਆ ਗੱਲ ਸੁਣ ਲਈ, ਪਰ ਰਾਜੇ ਨੂੰ ਇਹ ਗੱਲ ਭਾਈ ਨਾ। ਉਹਨੇ ਆਪਣੇ ਅਹਿਲਕਾਰ ਨੂੰ ਦੱਸੇ ਮੁਤਾਬਕ ਜਦੋਂ ਬੇਣੀ ਜੀ ਮਹਾਰਾਜ ਸ਼ਾਮ ਨੂੰ ਕਥਾ ਕਰਨ ਆਏ ਦੁਬਾਰਾ, 7-8 ਲੀਟਰ ਦੁੱਧ ਇੱਕੋ ਭਾਂਡੇ ਦੇ ਵਿੱਚ ਪਾ ਕੇ ਭਗਤ ਬੇਣੀ ਜੀ ਦੇ ਅੱਗੇ ਰੱਖਿਆ। ਬੇਣੀ ਜੀ ਮਹਾਰਾਜ ਹੱਥ ਜੋੜ ਕੇ ਸਤਿਕਾਰ ਕੀਤਾ ਰਾਜੇ ਦਾ। ਕਹਿਣ ਲੱਗੇ, ਅੱਜ ਬੜਾ ਦਿਲ ਖੁੱਲ੍ਹਾ ਕਰਕੇ ਭੇਟਾ ਦੇ ਰਹੇ ਹੋ, ਖੈਰ? ਕਹਿਣ ਲੱਗੇ, ਵੈਸੇ ਮੇਰਾ ਮਨ ਸੀ ਵੀ ਰੋਜ਼ ਆਉਂਦੇ ਆ ਬੇਣੀ ਜੀ, ਰੱਬ ਦੀਆਂ ਗੱਲਾਂ, ਧਰਮ ਦੀਆਂ ਗੱਲਾਂ ਸੁਣਾਉਂਦੇ ਆ, ਕਿਉਂ ਨਾ ਹੋਵੇ ਦੁੱਧ ਭੇਟ ਕੀਤਾ ਜਾਏ। ਪਰ ਬੇਣੀ ਜੀ, ਇਹ 8-7 ਲੀਟਰ ਜਿਹੜਾ ਦੁੱਧ ਹੈ ਨਾ, ਤੁਸੀਂ ਇੱਕੋ ਡੀਕ ਦੇ ਵਿੱਚ ਇੱਥੇ ਬਹਿ ਕੇ ਪੀਣਾ ਹੈ। ਮਹਾਰਾਜ ਭਗਤ ਬੇਣੀ ਜੀ ਕਹਿਣ ਲੱਗੇ ਵੀ ਇਹ ਕਿੱਦਾਂ ਹੋ ਜਾਏਗਾ? ਰਾਜੇ ਨੇ, ਥੋੜ੍ਹਾ ਹੋ ਸਕਦਾ। ਕੱਲਾ ਬੰਦਾ ਵੱਧ ਤੋਂ ਵੱਧ ਅੱਧਾ ਕਿਲੋ ਦੁੱਧ ਪੀ ਲਏਗਾ, ਕਿਲੋ ਪੀ ਜਾਏਗਾ। ਬੜਾ ਕੋਈ ਪਹਿਲਵਾਨ ਹੋਵੇ ਜਿਹਦੀ ਬੜੀ ਖੁਰਾਕ ਹੈ, 2 ਕਿਲੋ ਪੀ ਲਏਗਾ। ਇੰਨੀ ਕੁ ਕਪੈਸਿਟੀ ਹੈ ਬੰਦੇ ਦੀ। ਹਾਂ, ਮੈਂ ਤੁਹਾਡੀ ਭੇਟਾ ਪ੍ਰਵਾਨ ਕਰਦਾ, ਕੋਈ ਨਹੀਂ, ਘਰੇ ਲੈ ਜਾਵਾਂਗਾ ਮੈਂ, ਰਲ ਕੇ ਬੱਚਿਆਂ ਨਾਲ ਪੀ ਲਾਂਗੇ। ਕਹਿਣ ਲੱਗੇ, ਨਹੀਂ, ਇਹ ਲਿਆਂਦਾ ਤਾਂ ਏ, ਤੁਸੀਂ ਇੱਥੇ ਪੀਣਾ, ਮੇਰੇ ਸਾਹਮਣੇ ਪੀਣਾ। ਉਹ ਕਹਿਣ ਲੱਗੇ, ਮਹਾਰਾਜ, ਇਹ ਨਹੀਂ ਹੋ ਸਕਦਾ। ਰਾਜਾ ਕਹਿੰਦਾ, ਜੇ ਇਹ ਨਹੀਂ ਹੋ ਸਕਦਾ ਤੇ ਫਿਰ ਕਹਾਣੀਆਂ ਕਿਉਂ ਸੁਣਾਉਂਦੇ ਹੋ?
ਤੁਸੀਂ ਇਹ ਕਹਿ ਰਹੇ ਹੋ ਅਗਸਤ ਮੁਨੀ ਢਾਈ ਚੂਲੀਆਂ ਦੇ ਵਿੱਚ ਸਮੁੰਦਰ ਹੀ ਪੀ ਗਿਆ। ਜਵਾਬ ਦਿਓ ਮੈਨੂੰ ਇਸ ਗੱਲ ਦਾ। ਰਿਸ਼ੀ ਕਿੱਡਾ ਵੀ ਕਮਾਈ ਵਾਲਾ ਹੋਵੇ, ਢਾਈ ਚੂਲੀਆਂ 'ਚ ਸਮੁੰਦਰ ਪੀਣਾ, ਕੋਈ ਦਲੀਲ ਤੇ ਹੋਵੇ ਨਾ, ਤਾਂ ਹੀ ਮੰਨਿਆ ਜਾ ਸਕਦਾ। ਦਲੀਲ ਹੀ ਕੋਈ ਨਹੀਂ, ਪੜ੍ਹਿਆ ਲਿਖਿਆ ਜਿਹੜਾ ਬੱਚਾ ਜਾਂ ਵਰਗ ਹੈ ਉਹ ਕੀ ਮੰਨੇਗਾ? ਬੇਣੀ ਮਹਾਰਾਜ ਜੀ ਦੇ ਉਹ ਗੱਲ ਨਾਲ ਠੋਕਰ ਅੰਦਰ ਲੱਗੀ, ਕਿਉਂਕਿ ਇੱਕ ਹੁੰਦੀ ਕਹਾਣੀ ਪੜ੍ਹੀ ਤੇ ਸੁਣਾਤੀ, ਇੱਕ ਹੁੰਦੀ ਕਹਾਣੀ ਨੂੰ ਕਮਾਇਆ ਹੋਵੇ ਵੀ ਹੋ ਸਕਦਾ ਉਹਨੂੰ ਫਿਰ ਸੁਣਾਉਣਾ। ਜਦੋਂ ਠੋਕਰ ਅੰਦਰ ਲੱਗੀ, ਕਹਿਣ ਲੱਗੇ ਮੈਨੂੰ ਜਵਾਬ ਚਾਹੀਦਾ ਹੈ। ਮਹਾਰਾਜ ਕਹਿਣ ਲੱਗੇ ਵੀ ਚਲੋ ਸਮਾਂ ਦਿਓ ਥੋੜਾ ਜਿਹਾ। 3-4 ਦਿਨ ਇੰਜ ਲੰਘੇ, ਬੜੇ ਗ੍ਰੰਥ ਫਰੋਲੇ, ਬੜਿਆਂ ਕਿਤਾਬਾਂ ਦਾ ਅਧਿਐਨ ਕੀਤਾ। ਇਹ ਤੇ ਹਰ ਥਾਂ ਤੇ ਲਿਖਿਆ ਹੈ ਵੀ ਢਾਈ ਚੂੜੀਆਂ 'ਚ ਸਮੁੰਦਰ ਪੀ ਗਿਆ, ਪਰ ਇਹ ਨਹੀਂ ਪਤਾ ਲੱਗੇ, ਦਲੀਲ ਨਾ ਸਮਝ ਆਵੇ ਵੀ ਇਹਨੂੰ ਸਿੱਧ ਕਿਵੇਂ ਕਰਾਂ। ਅਖੀਰੀ ਇੱਕ ਦਿਨ ਉਹ ਕਹਿਣ ਲੱਗੇ, ਰਾਜਨ ਤੇਰਾ ਜਨਮ ਦਿਨ ਆਉਣ ਵਾਲਾ ਹੈ, ਮੈਂ ਨਾ ਕੱਲ ਬਹਿ ਕੇ ਘਰੇ ਜੋਤਿਸ਼ ਲਾਇਆ, ਟੇਵਾ ਵੇਖਿਆ, ਬਹੁਤ ਧਿਆਨ ਲਾ ਕੇ ਵੇਖਿਆ, 2 ਹਫ਼ਤਿਆਂ ਤੱਕ ਤੇਰੇ ਉੱਤੇ ਬਹੁਤ ਭਾਰੀ ਸੰਕਟ ਆਉਣ ਵਾਲਾ ਆ, ਔਰ ਉਹ ਸੰਕਟ ਇਦਾਂ ਦਾ ਹੋ ਸਕਦਾ ਤੇਰੀ ਮੌਤ ਵੀ ਹੋ ਜਾਏ। ਹੁਣ ਰਾਜੇ ਦੇ ਪੈਰਾਂ ਥੱਲੇ ਇੰਨੇ ਦੀ ਜ਼ਮੀਨ ਖਿਸਕ ਗਈ, ਭਾਉ ਆਇਆ ਵੀ ਫੇਰ ਵੀ ਜੋਤਿਸ਼ ਦਾ ਅਨੁਮਾਨ ਲਾਉਂਦੇ ਆ, ਬੇਣੀ ਜੀ ਫੇਰ ਵੀ ਧਰਮ ਦੀਆਂ ਗੱਲਾਂ ਕਰਦੇ ਆ, ਹੋ ਸਕਦਾ ਇਹਨਾਂ ਦੀਆਂ ਗੱਲਾਂ 'ਚ ਸੱਚਾਈ ਹੋਵੇ। ਕਹਿਣ ਲੱਗੇ ਇਹ ਤੇ ਦੱਸ ਦਿੱਤਾ, ਹੁਣ ਸਮਾਧਾਨ ਵੀ ਕੋਈ ਦੱਸੋ। ਕਹਿਣ ਲੱਗੇ ਸਮਾਧਾਨ ਹੈ, ਪੂਰੇ 2 ਹਫ਼ਤੇ ਅਨਾਜ ਨਹੀਂ ਖਾਣਾ ਬਿਲਕੁਲ। ਤੁਸੀਂ ਦੁੱਧ ਪੀ ਸਕਦੇ ਹੋ, ਪਾਣੀ ਪੀ ਸਕਦੇ ਹੋ, ਹੋਰ ਕੁਝ ਪੀ ਸਕਦੇ ਹੋ, ਅਨਾਜ ਨਹੀਂ ਖਾਣਾ। ਤੇ 2 ਹਫ਼ਤੇ ਇੱਕ ਮੈਂ ਤੁਹਾਨੂੰ ਕੋਈ ਠਾਕੁਰ ਲਿਆਓ, ਉਹ ਪੱਥਰ ਨੂੰ ਠਾਕੁਰ ਹੀ ਕਹਿੰਦੇ, ਪੱਥਰ ਨਹੀਂ ਬੋਲਦੇ, ਠਾਕੁਰ ਲਿਆਓ, ਉਹਨੂੰ ਤਿਲਕ ਲਾ ਕੇ, ਧੂਫਾਂ ਲਾ ਕੇ, ਫੁੱਲ ਰੱਖ ਕੇ ਉਹਦੀ ਇੰਨੀ ਭਾਵਨਾ ਨਾਲ ਪੂਜਾ ਕਰੋ। 2 ਹਫ਼ਤਿਆਂ ਬਾਅਦ ਉਸ ਠਾਕੁਰ ਨੂੰ ਪਾਣੀ 'ਚ ਤਾਰਨਾ ਹੈ। ਜੇ ਪਾਣੀ ਦੇ ਵਿੱਚ ਉਹ ਤਰ ਗਿਆ ਤੇ ਤੁਹਾਡੀ ਜਾਨ ਬਚ ਜਾਏਗੀ, ਜੇ ਡੁੱਬ ਗਿਆ ਤੇ ਰਾਜਨ ਫੇਰ ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਰਾਜਾ ਹੋਰ ਸੰਕਟ 'ਚ ਆਇਆ। ਖੈਰ ਉਹਨੇ 2 ਹਫ਼ਤਿਆਂ ਲਈ ਬਿਲਕੁਲ ਅਨਾਜ ਤਿਆਗਿਆ, ਥੋੜਾ ਬਹੁਤਾ ਜੀਣ ਜੋਗਾ ਲਿਕੁਇਡ ਲੈ ਲੈਣਾ, ਕੋਈ ਪਾਣੀ ਕੋਈ ਦੁੱਧ ਪੀ ਲਿਆ। ਸਾਰਾ ਦਿਨ ਜਦੋਂ ਟਾਈਮ ਲੱਗਣਾ ਚੌਂਕੜਾ ਮਾਰ ਕੇ ਬਹਿ ਜਾਣਾ, ਬਹਿ ਜਾਣਾ ਠਾਕੁਰ ਦੇ ਕੋਲ। ਕੀਮਤੀ ਤੋਂ ਕੀਮਤੀ ਤਿਲਕ ਲਾਏ, ਫੁੱਲ ਚੜਾਏ, ਧੂਫਾਂ ਧਖਾਈਆਂ।
2 ਹਫ਼ਤੇ ਜਦੋਂ ਲੰਘ ਗਏ, ਜਿੰਨੀ ਭਾਵਨਾ ਨਾਲ ਪੂਜ ਸਕਦਾ ਸੀ ਉਹਨੇ ਪੂਜਿਆ। ਅਖੀਰੀ ਜਦੋਂ ਨਾਲ ਬ੍ਰਾਹਮਣਾਂ ਪੰਡਿਆਂ ਨੂੰ, ਆਪਣੇ ਸਾਥੀਆਂ ਅਹਿਲਕਾਰਾਂ ਨੂੰ ਨਾਲ ਲੈ ਕੇ, ਭਗਤ ਬੇਣੀ ਜੀ ਨੂੰ, ਮਹਾਰਾਜ ਨੂੰ ਨਾਲ ਲੈ ਕੇ ਜਦੋਂ ਜਾ ਕੇ ਚੱਲਦੇ ਨਦੀ ਦੇ ਪਾਣੀ ਵਿੱਚ ਪੱਥਰ ਰੱਖਿਆ, ਬਥੇਰੇ ਤਰਲੇ, ਬਥੇਰੀਆਂ ਅਰਦਾਸਾਂ ਕੀਤੀਆਂ, ਪਰ ਪੱਥਰ ਤਰੇ ਕਿੱਥੋਂ? ਪੱਥਰ ਡੁੱਬ ਗਿਆ। ਰਾਜਾ ਬੜਾ ਹੈਰਾਨ ਹੋਇਆ ਵੀ ਆਹ ਤੇ ਮੌਤ ਤੇ ਸਿਰ ਤੇ ਆਣ ਖੜੋਤੀ। ਭਗਤ ਬਾਬਾ ਬੇਣੀ ਜੀ ਦੇ ਸਾਹਮਣੇ ਹੱਥ ਜੋੜ ਕੇ ਰਾਜਾ ਰੋ ਪਿਆ, ਕਹਿਣ ਲੱਗੇ ਵੀ ਭੁੱਲ ਹੋ ਗਈ, ਹੁਣ ਕੀ ਬਣੇਗਾ? ਬੇਣੀ ਮਹਾਰਾਜ ਹੱਸ ਪਏ, ਕਹਿਣ ਲੱਗੇ ਵੀ ਨਹੀਂ, ਮੌਤ ਨਹੀਂ ਹੋਣੀ ਤੇਰੀ, ਇਹ ਤੈਨੂੰ ਸਮਝਾਉਣ ਲਈ ਸੀ। ਤੂੰ ਵੀ ਰਾਜਾ ਹੈ, ਕਦੇ ਸ਼੍ਰੀ ਰਾਮਚੰਦਰ ਵੀ ਰਾਜਾ ਆ, ਤੇ ਸ਼੍ਰੀ ਰਾਮਚੰਦਰ ਰਾਜੇ ਦੀਆਂ ਇਹ ਗੱਲਾਂ ਤੁਸੀਂ ਮੰਨਦੇ ਹੋ ਨਾ ਵੀ ਉਹਨੇ ਸਮੁੰਦਰ ਦੇ ਉੱਤੇ ਪੁਲ ਸੇਤੂ ਬਣਾਇਆ, ਪੱਥਰਾਂ ਦਾ ਪੁਲ ਬਣਾਇਆ ਸੀ, ਜਿੱਥੋਂ ਦੀ ਲੰਘ ਕੇ ਸੈਨਾ ਸਾਰੀ ਪਹੁੰਚੀ ਸੀ ਸ਼੍ਰੀ ਲੰਕਾ। ਤੁਸੀਂ ਇਹ ਗੱਲ ਮੰਨਦੇ ਹੋ? ਕਹਿਣ ਲੱਗਾ ਮੰਨਦਾ ਆ। ਕਹਿਣ ਲੱਗਾ ਰਾਜੇ ਵੀ ਹੁਣ ਨਹੀਂ ਪੱਥਰ ਤਰੇ। ਹੱਥ ਜੋੜ ਕੇ ਰਾਜਾ ਕਹਿਣ ਲੱਗਾ ਵੀ ਹੁਣ ਉਹ ਰਾਜੇ ਕਿੱਥੇ? ਭਗਤ ਬੇਣੀ ਜੀ ਮਹਾਰਾਜ ਕਹਿਣ ਲੱਗੇ, ਨਾ ਉਹ ਰਾਜੇ ਆ ਤੇ ਰਾਜਨ ਫਿਰ ਨਾ ਉਦਾਂ ਦੇ ਹੁਣ ਭਗਤ ਆ ਅਗਸਤ ਮੁਨੀ ਵਰਗੇ, ਕੀ ਕਰੀਏ ਫਿਰ? ਨਾ ਉਦਾਂ ਦੇ ਮੁਨੀ ਰਹਿ ਗਏ ਤੇ ਨਾ ਉਦਾਂ ਦੇ ਰਾਜੇ ਰਹਿ ਗਏ ਆ। ਜੇ ਉਦਾਂ ਦੇ ਰਾਜੇ ਹੋਣ ਤੇ ਪੱਥਰ ਤਾਰ ਦੇਣ, ਜੇ ਉਦਾਂ ਦੇ ਮੁਨੀ ਹੋਣ ਤੇ ਹੋ ਸਕਦਾ ਪੀ ਵੀ ਜਾਣ। ਰਾਜੇ ਨੂੰ ਗੱਲ ਤੇ ਜਵਾਬ ਦਾ ਆਇਆ, ਜਵਾਬ ਤੇ ਮਿਲ ਗਿਆ ਉਸ ਗੱਲ ਦਾ, ਪ੍ਰਸ਼ਨ ਦਾ। ਇਹ ਸਾਰੀ ਘਟਨਾ ਨਾ ਕਿਸੇ ਕਮਾਈ ਵਾਲੇ ਗੁਰਮੁਖ ਨੇ ਸੁਣੀ। ਕੋਈ ਰੱਬੀ ਪੁਰਸ਼ ਸੀ, ਸਤਪੁਰਸ਼, ਕੋਈ ਸਾਧੂ ਸੁਭਾਅ ਦਾ ਸੀ। ਉਹਨੇ ਸੁਣ ਤੇ ਲਈ। ਭਗਤ ਬੇਣੀ ਜੀ ਮਹਾਰਾਜ ਨੂੰ ਵੱਖਰਿਆਂ ਕਰਕੇ ਇੱਕ ਗੱਲ ਆਂਹਦਾ ਹੈ, ਕਹਿਣ ਲੱਗੇ, ਤੇਰੇ ਸ਼ਬਦਾਂ ਵਿੱਚ ਬੜੀ ਜਾਨ ਆ, ਲਫ਼ਜ਼ਾਂ ਦਾ ਤੂੰ ਸੌਦਾਗਰ ਹੈ, ਪੜ੍ਹਿਆ ਲਿਖਿਆ ਹੈ, ਸਿਆਣਾ ਹੈ, ਜਦੋਂ ਤੂੰ ਬੋਲਦਾ ਹੈ ਲੋਕ ਤੇਰੇ ਪ੍ਰਭਾਵ ਨੂੰ ਕਬੂਲਦੇ ਹੈ, ਤੇਰੇ ਲਫ਼ਜ਼ਾਂ ਵਿੱਚ ਬੜਾ ਸ਼ੁੱਧ ਗਿਆਨ ਹੈ, ਪਰ ਮੈਂ ਇੱਕ ਗੱਲ ਪੁੱਛਾਂ, ਸਾਰੀ ਜ਼ਿੰਦਗੀ ਕਹਾਣੀਆਂ ਸੁਣਾਉਂਦਿਆਂ ਲੰਘ ਜਾਏਗੀ, ਸਾਖੀਆਂ ਸੁਣਾਉਂਦਿਆਂ ਲੰਘ ਜਾਏਗੀ, ਕਿ ਜਾਂ ਸਾਖੀਆਂ ਵਾਲੇ ਮਹਾਂਪੁਰਸ਼ਾਂ ਵਰਗੇ ਬਣਨਾ ਵੀ ਲੋੜਦਾ ਹੈ? ਸੁਣਾਉਣਾ ਤੇ ਬੜਾ ਸੌਖਾ ਹੈ, ਪਰ ਕਹਿੰਦੇ ਨੇ ਬਣਨਾ ਬੜਾ ਔਖਾ ਹੈ। ਬੇਣੀ ਜੀ, ਖੇਡ ਉਦਣ ਬਣੇਗੀ ਜਿਨ੍ਹਾਂ ਦੀਆਂ ਗੱਲਾਂ ਸੁਣਾਉਂਦੇ ਹੋ, ਅਰਦਾਸ ਕਰੋ ਕਿਤੇ ਜੀਵਨ ਉਹਨਾਂ ਵਰਗਾ ਬਣ ਜਾਏ।
ਭਗਤ ਬੇਣੀ ਜੀ ਮਹਾਰਾਜ ਜੀ ਦੇ ਜੀਵਨ ਨੂੰ ਇਸ ਗੱਲ ਦੀ ਠੋਕਰ ਲੱਗ ਗਈ। ਸੱਚ ਦੇ ਰਾਹ ਤੁਰੇ। ਹੁਣ ਕਥਾ ਕਰਨੀ ਰਾਜੇ ਦੇ ਦਰਬਾਰ ਵਿੱਚ ਛੱਡ ਦਿੱਤੀ। ਪਹਿਲਾਂ ਘਰ ਦੇ ਵਿੱਚ ਬੜਾ ਕੁਝ ਸੀ, ਮਾਲਕ ਦੇ ਦਿੱਤੇ ਪਦਾਰਥ, ਸੰਗਤਾਂ ਦੀਆਂ ਦਿੱਤੀਆਂ ਭੇਟਾਵਾਂ, ਰਾਜਾ ਰੋਜ਼ ਕੋਈ ਨਾ ਕੋਈ ਚੜ੍ਹਾਵਾ ਰੱਖਦਾ ਸੀ, ਕਥਾ ਜਦੋਂ ਸੁਣਦਾ ਸੀ। ਹੁਣ ਬੇਣੀ ਜੀ ਮਹਾਰਾਜ ਘਰੋਂ ਆਉਂਦੇ ਜ਼ਰੂਰ ਆ ਰੋਜ਼ ਸਵੇਰੇ, ਘਰੋਂ ਕਹਿ ਦੇਣਾ ਚੰਗਾ ਵੀ ਮੇਰਾ ਟਾਈਮ ਹੋਇਆ, ਚੱਲਿਆ ਮੈਂ ਕਥਾ ਕਰਨ, ਕਥਾ ਸੁਣਾਉਣ ਲਈ ਚੱਲਿਆ, ਪਰ ਜਾਣਾ ਨਾ ਰਾਜੇ ਦੇ ਦਰਬਾਰ 'ਚ, ਜਿੱਥੇ ਉਹਨਾਂ ਦਾ ਅੱਜ ਦਿਉਰਾ ਬਣਿਆ ਆ। ਉਹ ਲੋਕ ਕਹਿੰਦੇ ਨੇ ਮਹਾਰਾਜ ਇਹ ਜੰਗਲ ਸੀ, ਇੱਥੇ ਆ ਕੇ ਬਹਿ ਜਾਂਦੇ ਸੀ ਔਰ ਇੱਥੇ ਬਹਿ ਕੇ ਸਾਰਾ ਸਾਰਾ ਦਿਨ ਇਬਾਦਤ ਕਰਨੀ, ਬੰਦਗੀ ਕਰਨੀ। ਬੰਦਗੀ ਕਰਦਿਆਂ, ਕਿਉਂਕਿ ਜਿਹੜੀ ਸਵੈ ਪੜਚੋਲ ਆ ਪਿਆਰਿਓ, ਉਹੀ ਜੀਵਨ ਨੂੰ ਘੜਦੀ ਆ। ਸਵੈ ਪੜਚੋਲ ਕੀ ਹੁੰਦੀ ਹੈ? ਵੀ ਮੇਰੀ ਜ਼ਿੰਦਗੀ 'ਚ ਕ੍ਰੋਧ ਹਜੇ ਆ ਰਿਹਾ ਆ। ਜੇ ਕ੍ਰੋਧ ਆ ਰਿਹਾ ਆ, ਇਹਦਾ ਮਤਲਬ ਜੇ ਮੈਂ ਨਿਤਨੇਮ ਕਰਦਾ ਆ, ਸੇਵਾ ਕਰਦਾ ਆ, ਜੇ ਕ੍ਰੋਧ ਤੇ ਕਾਬੂ ਨਹੀਂ ਆ, ਇਹਦਾ ਮਤਲਬ ਕਮੀ ਤੇ ਹੈ ਕਿਤੇ ਨਾ ਕਿਤੇ। ਜੇ ਵਾਸ਼ਨਾ ਦਾ ਬੋਲਬਾਲਾ ਓਨਾ ਹੀ ਹੈ, ਇਹਦਾ ਮਤਲਬ ਇਹ ਗੱਲਾਂ ਦਾ ਧਰਮ ਹੈ, ਕਰਮ ਦਾ ਧਰਮ ਤੇ ਕਮਾਇਆ ਨਹੀਂ ਜਾ ਰਿਹਾ। ਮਹਾਰਾਜ ਜਦੋਂ ਅੰਦਰ ਦੀ ਪੜਚੋਲ ਕੀਤੀ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਆ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਜਦੋਂ ਅੰਦਰ ਦੀ ਘਾੜਤ ਬਣਦੀ ਗਈ, ਕਈ ਦਿਨ ਲੰਘ ਗਏ ਭਗਤ ਜੀ ਅੱਗੇ ਤੇ ਦੋਨੋਂ ਟਾਈਮ ਰਾਜੇ ਨੂੰ ਕਥਾ ਸੁਣਾਉਣੀ, ਜਿਹੜੇ ਅਮੀਰ ਵਜ਼ੀਰ, ਰਾਜੇ ਦੇ ਅਹਿਲਕਾਰ ਸਮੇਤ ਰਾਜਾ, ਰਾਜੇ ਦੇ ਪਰਿਵਾਰ, ਜਿਹੜੇ ਰੋਜ਼ ਧਰਮ ਦੀਆਂ ਗੱਲਾਂ ਕਰਦੇ ਸਨ, ਉਹ ਕੋਈ ਨਾ ਕੋਈ ਭੇਟ ਰਾਜੇ ਨੂੰ ਰੋਜ਼ ਭਗਤ ਜੀ ਨੂੰ ਭੇਟ ਕਰਦੇ ਸਨ। ਹੁਣ ਅੱਗੇ ਰਾਜੇ ਦੇ ਦਰਬਾਰ ਵਿੱਚੋਂ ਰੋਜ਼ ਭੇਟ ਮਿਲਣੀ, ਘਰੇ ਜਾਣਾ, ਪਦਾਰਥ ਆਉਣੇ, ਜ਼ਿੰਦਗੀ ਬੜੀ ਸੋਹਣੀ ਚੱਲਦੀ ਸੀ। ਹੁਣ ਜਦੋਂ 3-4 ਮਹੀਨੇ ਭਗਤ ਜੀ ਨੂੰ ਏਦਾਂ ਹੀ ਲੰਘ ਗਏ ਨਾ, ਘਰੇ ਹੌਲੀ ਹੌਲੀ ਸਮਾਨ ਮੁੱਕਣਾ ਸ਼ੁਰੂ ਹੋ ਗਿਆ। ਇੱਕ ਦਿਨ ਪਤਨੀ ਨੇ ਪੁੱਛਿਆ, ਕਹਿਣ ਲੱਗੀ ਵੀ ਪੈਸੇ ਕਿੱਥੇ ਜਾਂਦੇ ਤੁਹਾਡੇ, ਲਿਆਉਂਦੇ ਨਹੀਂ ਕੁਝ ਵੀ? ਮੈਨੂੰ ਕਈ ਦਿਨ ਮਹੀਨੇ ਹੋ ਚੱਲੇ ਆ ਵੇਖਦਿਆਂ, ਘਰ ਦਾ ਸਾਰਾ ਰਾਸ਼ਨ ਮੁੱਕਿਆ। ਭਗਤ ਜੀ ਆਲਾ ਟਾਲਾ ਕਰਕੇ ਚਲੇ ਜਾਂਦੇ ਆ। ਔਰ ਮਾਫ ਕਰਨਾ, ਜਿੱਥੇ ਗਰੀਬੀ ਹੈ, ਮੈਨੂੰ ਮਾਫ ਕਰਨਾ, ਮੈਂ ਲਫ਼ਜ਼ ਕਹਿਣ ਲੱਗਾ, ਮੈਂ ਦੋਹਰੀ ਵਾਰੀ ਮਾਫੀ ਮੰਗਦਾ ਆ। ਬਹੁਤਾਤ ਕਾਰਨ ਕਈ ਵਾਰੀ ਲੜਾਈ ਦੇ ਗਰੀਬੀ ਵੀ ਬਣ ਜਾਂਦੀ ਹੈ।
ਪਦਾਰਥ ਪੂਰੇ ਨਾ ਹੁੰਦੇ ਹੋਣ, ਲੋੜਾਂ ਪੂਰੀਆਂ ਨਾ ਹੁੰਦੀਆਂ ਹੋਣ, ਤੇ ਸੁਭਾਵਕ ਆ ਜੇ ਸਬਰ ਵਾਲਾ ਗੁਣ ਨਾ ਹੋਵੇ ਤੇ ਲੜਾਈ ਹੋਣੀ ਸੁਭਾਵਕ ਆ। ਭਗਤ ਜੀ ਦੇ ਘਰ ਦੇ ਵਿੱਚ ਲੜਾਈ ਹੋਣੀ ਸ਼ੁਰੂ ਹੋ ਗਈ। ਪਤਨੀ ਨੇ ਆਖਿਆ ਵੀ ਅਕਸਰ ਰੋਟੀ ਪਾਣੀ ਲਈ ਸਾਜ਼ੋ ਸਮਾਨ ਤੇ ਚਾਹੀਦਾ ਹੀ ਹੈ, ਮੈਂ ਲੋਕਾਂ ਦੇ ਘਰੋਂ ਕਿੰਨਾ ਕੁ ਮੰਗ ਕੇ ਲਿਆਵਾਂ? ਜੇ ਕਿਸੇ ਕੋਲੋਂ ਮੰਗ ਕੇ ਲਿਆਉਣੀ ਆ ਆਟਾ ਉਧਾਰਾ, ਕੋਈ ਖੰਡ ਮਿੱਠਾ ਕੋਈ ਉਧਾਰਾ ਮੰਗ ਕੇ ਲਿਆਉਣੀ ਵੀ ਆ, ਅਕਸਰ ਉਹ ਸਮਾਨ ਮੋੜਨਾ ਵੀ ਤੇ ਹੈ ਮੁੜ ਕੇ। ਪਿੰਡ ਦਾ ਤੇ ਘਰ ਰਹਿ ਕੋਈ ਨਹੀਂ ਗਿਆ ਜਿੱਥੋਂ ਨਹੀਂ ਮੰਗਿਆ। ਮੈਂ ਨਹੀਂ ਮੰਗ ਸਕਦੀ ਹੁਣ ਵਾਰ-ਵਾਰ, ਲਿਆਉਣਾ ਪਏਗਾ। ਭਗਤ ਜੀ ਕੁਝ ਨਹੀਂ ਬੋਲਦੇ, ਫੇਰ ਚਲੇ ਜਾਂਦੇ। ਇੰਨੀ ਕੁ ਜ਼ਿਆਦੀ ਗਰੀਬੀ ਮਹਾਰਾਜੇ ਦੇ ਜੀਵਨ ਤੇ ਆਈ। ਅਖੀਰ ਪਤਨੀ ਇੱਕ ਦਿਨ ਲੜ ਕੇ ਕਹਿੰਦੀ ਹੈ, ਦੋ ਹੀ ਗੱਲਾਂ, ਜਾਂ ਤੇ ਸੱਚ ਦੱਸੋ, ਨਹੀਂ ਤੇ ਮੈਂ ਮੁੜ ਜਾਣਾ, ਪੇਕੇ ਚਲੇ ਜਾਣਾ, ਬੱਚੇ ਛੱਡ ਜਾਣੇ ਇੱਥੇ। ਕਿੱਥੇ ਜਾਂਦੇ ਹੋ? ਕਥਾ ਨਹੀਂ ਕਰਦੇ? ਮਹਾਰਾਜ ਕਹਿੰਦੇ, ਕਥਾ ਕਰਦਾ ਆ ਮੈਂ, ਸੁਣਾਉਣ ਜਾਣਾ ਆ ਰੋਜ਼ ਕਥਾ। ਕਹਿਣ ਲੱਗੇ, ਜੇ ਕਥਾ ਸੁਣਾਉਣ ਜਾਂਦੇ ਹੋ ਤੇ ਤੁਹਾਨੂੰ ਭੇਟ ਮਿਲੇ ਨਾ ਕੋਈ? ਆਖਿਆ, ਜਿਹਨੂੰ ਸੁਣਾਉਣ ਜਾਣਾ ਨਾ, ਹੁਣ ਅੱਗੇ ਵਾਲੇ ਰਾਜੇ ਕੋਲ ਨਹੀਂ ਜਾਂਦਾ ਮੈਂ, ਨਾ ਹੀ ਉੱਥੇ ਕੋਈ ਅਹਿਲਕਾਰ ਆਉਂਦੇ, ਨਾ ਹੀ ਰਾਜੇ ਦਾ ਪਰਿਵਾਰ ਆਉਂਦਾ, ਨਾ ਹੀ ਹੋਰ ਲੋਕ ਆਉਂਦੇ ਆ ਦਰਬਾਰ ਦੇ। ਹੁਣ ਰਾਜਾ ਬਦਲਿਆ, ਉਹ ਬਹੁਤ ਵੱਡਾ ਰਾਜਾ ਆ ਜਿਹਨੂੰ ਕਥਾ ਸੁਣਾਉਣਾ ਹੈ, ਪਰ ਅਜੇ ਉਹ ਸੁਣੀ ਜਾ ਰਿਹਾ ਹੈ, ਉਹ ਦੇ ਨਹੀਂ ਕੁਝ ਰਿਹਾ। ਪਰ ਇੰਨਾ ਕੁ ਭਰੋਸਾ ਰੱਖ, ਜਿਸ ਦਿਨ ਕਿਤੇ ਉਹਨੇ ਭੇਟ ਰੱਖੀ ਨਾ, ਤੇ ਮੈਂ ਵਾਅਦਾ ਕਰਦਾ ਤੇਰੇ ਨਾਲ ਜਨਮਾਂ ਜਨਮਾਂ ਦੀਆਂ ਭੁੱਖਾਂ ਨਿਕਲ ਜਾਣਗੀਆਂ। ਕਹਿਣ ਲੱਗੀ, ਮੈਂ ਕਿਵੇਂ ਸੁਣਾਂ, ਮੈਂ ਕਿਵੇਂ ਮੰਨਾਂ ਇਸ ਗੱਲ ਨੂੰ? ਅਖੀਰੀ ਭਗਤ ਜੀ ਦੀ ਪਤਨੀ ਨੇ ਫੈਸਲਾ ਕੀਤਾ ਵੀ ਮੈਂ ਬੱਚੇ ਛੱਡ ਚੱਲੀ ਹਾਂ, ਆਪੇ ਜਦੋਂ ਸਾਰਾ ਦਿਨ ਵਿਲਕਣਗੇ, ਰੋਣਗੇ, ਪਤਾ ਲੱਗ ਜਾਏਗਾ। ਮੈਂ ਤੇ ਇੰਨੀ ਗਰੀਬੀ ਦੇ ਦਿਨ ਕਦੇ ਵੇਖੇ ਨਹੀਂ ਸੀ, ਨਾ ਮਾਪਿਆਂ ਦੇ ਘਰ ਨਾ ਤੁਹਾਡੇ ਘਰ। ਪਰ 4-5 ਮਹੀਨਿਆਂ ਤੋਂ ਘਰ ਦਾ ਕੋਈ ਕੀਮਤੀ ਸਮਾਨ ਵੀ ਨਹੀਂ ਰਹਿ ਗਿਆ ਜਿਹੜਾ ਮੈਂ ਵੇਚ ਕੇ ਨਿਆਣਿਆਂ ਦੀ ਭੁੱਖ ਨਾ ਪੂਰੀ ਕੀਤੀ ਹੋਵੇ। ਪਰ ਮੈਂ ਨਹੀਂ ਰਹਿ ਸਕਦੀ। ਅੱਜ ਆਖਰੀ ਦਿਨ ਹੈ, ਜੇ ਤੇ ਕੁਝ ਲਿਆਉਣਾ ਤਾਂ ਵੀ ਠੀਕ ਹੈ, ਨਹੀਂ ਤੇ ਜਾਂ ਸ਼ਾਮੀਂ ਤੁਸੀਂ ਨਾ ਘਰ ਆਇਓ, ਜੇ ਆਉਣਾ ਤੇ ਫਿਰ ਮੈਂ ਨਹੀਂ ਹੋਣਾ। ਮਹਾਰਾਜ ਕੁਝ ਨਾ ਬੋਲੇ। ਇਧਰ ਭਗਤ ਜੀ ਬੈਠੇ ਆ, ਸੁਰਤ ਮਾਲਕ ਦੇ ਚਰਨਾਂ ਨਾਲ ਜੁੜੀ ਹੋਈ, ਔਰ ਜੁੜੀ ਹੋਈ ਸੁਰਤ ਨੂੰ ਅੱਜ ਇਲਹਾਮ ਹੋਇਆ, ਬੇਣੀ ਜੀ, ਕਦੇ ਉਸ ਰਾਜੇ ਦਾ ਦਰਬਾਰ ਵੇਖੋ, ਇੰਨੇ ਪਦਾਰਥ ਮਿਲਦੇ ਸਨ, ਜਿਹੜੇ ਰਾਜੇ ਨਾਲ ਤੁਸੀਂ ਜੁੜੇ ਹੋ, ਇੱਥੋਂ ਤਾਂ ਮਿਲਿਆ ਹੀ ਕੁਝ ਨਹੀਂ ਅਜੇ ਤੱਕ।
ਭਗਤ ਜੀ ਹੱਥ ਜੋੜ ਕੇ ਇੱਕੋ ਹੀ ਗੱਲ ਕਹਿੰਦੇ ਆ, ਦਾਤਾ, ਅੱਜ ਤੇਰੇ ਬੋਲ ਮੇਰੇ ਕੰਨੀਂ ਪੈ ਗਏ, ਮੇਰੇ ਲਈ ਸਭ ਤੋਂ ਵੱਡੀ ਇਹੀ ਰੂਹਾਨੀਅਤ ਆ। ਅੱਜ ਇੰਜ ਲੱਗਦਾ ਜਿਵੇਂ ਜ਼ਿੰਦਗੀ ਸਫਲ ਹੋਣ ਦੇ ਕਿਨਾਰੇ ਆ। ਮਹਾਰਾਜ, ਬੇਸ਼ੱਕ ਮੌਤ ਮਿਲ ਜਾਏ, ਸਭ ਕੁਝ ਚਲਿਆ ਜਾਏ, ਬਸ ਇੰਨਾ ਕੁ ਤਰਸ ਕਰੀਂ, ਤੇਰੇ ਦਰ ਦਾ ਪੱਲਾ ਨਾ ਕਦੇ ਛੱਡਾਂ। ਭਗਤ ਬੇਣੀ ਜੀ ਅਰਦਾਸਾਂ ਕਰਦੇ ਆ। ਸ਼ਾਮ ਨੂੰ ਜਦੋਂ ਘਰ ਨੂੰ ਗਏ ਨਾ, ਹੁਣ ਖਿਆਲ ਆਉਂਦੇ ਆ, ਪਤਾ ਨਹੀਂ ਪਤਨੀ ਘਰ ਹੋਏਗੀ, ਪਤਾ ਨਹੀਂ ਕੀ ਬਣੇਗਾ, ਉਲਾਮੇ ਸ਼ਿਕਵੇ ਫੇਰ ਸੁਣਨੇ ਪੈਣਗੇ। ਜਦੋਂ ਘਰ ਗਏ ਆ, ਇੰਨੀ ਹੈਰਾਨੀ ਆ ਵੀ ਘਰ ਦੇ ਵਿੱਚ ਰਾਸ਼ਨ ਦੇ ਅੰਬਾਰ ਲੱਗੇ ਹੋਏ, ਕੋਈ ਗੱਡਾ ਭਰ ਕੇ ਰਾਸ਼ਨ ਦਾ ਖੜਾ ਕਰਕੇ ਚਲਾ ਗਿਆ। ਪਤਨੀ ਨੂੰ ਪੁੱਛਿਆ ਵੀ ਆਹ ਕੌਣ ਲਿਆਇਆ? ਕਹਿਣ ਲੱਗੀ, ਪਤਾ ਨਹੀਂ, ਮੈਂ ਤੇ ਨਹੀਂ ਜਾਣਦੀ। ਆਇਆ ਸੀ ਕੋਈ, ਸੋਹਣੇ ਸਰੂਪ ਵਾਲਾ ਸੀ, ਲਾਲੀ ਬੜੀ ਸੀ ਮੁਖ ਤੇ। ਮੈਂ ਪੁੱਛਿਆ ਹੱਥ ਜੋੜ ਕੇ, ਉਹਨੇ ਬਸ ਇੰਨੀ ਗੱਲ ਕਹੀ ਹੈ ਕਿ ਸਾਡੇ ਹੀ ਦਰਬਾਰ ਦੀ ਚਾਕਰੀ ਕਰਦਾ ਹੈ ਅੱਜ ਕੱਲ੍ਹ ਬੇਣੀ, ਸਾਨੂੰ ਰੋਜ਼ ਕਥਾ ਸੁਣਾਉਂਦਾ ਹੈ। ਬਸ ਅਸੀਂ ਉਸੇ ਦਰਬਾਰ ਦੇ ਵਿੱਚੋਂ ਆਏ ਆ, ਕਿਸੇ ਹੋਰ ਵੀ ਚੀਜ਼ ਦੀ ਕਮੀ ਰਹਿ ਗਈ ਤਾਂ ਕੱਲ੍ਹ ਨੂੰ ਫੇਰ ਦੇ ਜਾਵਾਂਗੇ, ਪਰ ਵਾਅਦਾ ਇਹ ਆ ਵੀ ਹੁਣ ਕਮੀ ਨਹੀਂ ਰਹੇਗੀ ਘਰ ਦੇ ਵਿੱਚ। ਬਸ ਭਗਤ ਬਾਬਾ ਬੇਣੀ ਜੀ ਅੱਖਾਂ ਭਰੀਆਂ ਹੋਈਆਂ ਪਤਨੀ ਨੂੰ ਕਹਿੰਦੇ ਆ, ਅਸਲ 'ਚ ਇਹ ਕੋਈ ਹੋਰ ਨਹੀਂ ਹੈ, ਇਹ ਉਹ ਰਾਜੇ ਦਾ ਕੋਈ ਦੂਤ ਹੈ, ਮਾਲਕ ਆਪ ਹੀ ਕਹਿ ਲੋ ਆ ਗਿਆ ਹੈ, ਜਿਸ ਪਰਮਾਤਮਾ ਵਾਹਿਗੁਰੂ ਦੀ ਬੰਦਗੀ 'ਚ ਰਹਿਣਾ ਆ।